ਲਾਇਆ ਵੀ ਭਈਏ ਭਜਾਓ ਪੰਜਾਬ ਬਚਾਓ, ਹਨਾ। ਚਲੋ ਭਜਾਉਣ ਵਾਲੀ ਗੱਲ ਪਤਾ ਨਹੀਂ ਭੱਜਣਗੇ ਜਾਂ ਨਹੀਂ ਭੱਜਣਗੇ, ਵੀ ਆਪ ਹੀ ਅਗਰ ਤੁਸੀਂ ਕੰਮ ਕਰ ਲਓ ਬਈ ਹਨਾ ਉਰੇ ਤਾਂ ਜ਼ਿਆਦਾ ਵਧੀਆ ਬਈ ਹਨਾ।
ਹਿੱਸਾ ਲਾਇਆ ਹੋਇਆ।
ਮਰੂਤੀ ਦਾ ਹਿੱਸਾ ਲਾਇਆ ਥੱਲੇ।
ਹਾਂਜੀ ਹਾਂ।
ਇੱਕ ਮਤਲਬ ਗੱਲ ਕਰਾਂ ਵੀ ਇਹ ਗੱਡੀ ਦੇ ਹਿੱਸੇ ਦੇ ਉੱਪਰ ਹੀ ਤਿਆਰ ਕਰੀ ਹੋਈ ਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਥੱਲੋਂ ਪੂਰੀ ਮਜ਼ਬੂਤ ਆ ਬਈ ਇਹ।
ਪੂਰੀ ਮਜ਼ਬੂਤ ਹੈ ਵੀਰੇ।
ਹਾਂਜੀ ਬਈ ਮਿੱਤਰੋ, ਆਪਣੀ ਆਹ ਗੱਡੀ ਦੇਖ ਰਹੇ ਹੋ ਤੁਸੀਂ ਬਈ, ਆਹ ਤਾਂ ਨਹੀਂ ਹੈਗੀ ਬਕਿਆਊ ਬਈ। ਇੱਕ ਉਹ ਪਿੱਛੇ ਆਪਾਂ ਉਹ ਚੀਜ਼ ਦੇਖ ਰਹੇ ਨਾ, ਜਿੱਦਾਂ ਫੂਡ ਵੈਨ ਜਿਹੜੀ ਆਪਣੇ ਲਈ ਬਣੀ ਹੋਈ ਆ ਬਈ, ਬਕਿਆਊ ਇਹ ਵੀ ਨਹੀਂ ਹੈਗੀ ਬਈ। ਇਦਾਂ ਦੀਆਂ ਤੁਸੀਂ ਬਈ ਵੈਨਾਂ ਬਾਈ ਹੋਰਾਂ ਤੋਂ ਤਿਆਰ ਕਰਵਾ ਸਕਦੇ ਹੋ, ਬਹੁਤ ਵਧੀਆ ਗੱਡੀ ਪਿੱਛੇ ਪੈਣ ਵਾਲੀਆਂ। ਜਿਹੜੇ ਬਈ ਮੇਰੇ ਕਹਿੰਦੇ ਨੇ ਯਾਰ ਵੀ ਹਨਾ ਕੋਈ ਥੋੜੇ ਪੈਸੇ ਲਾ ਕੇ ਕੋਈ ਆਪਣਾ ਬਿਜ਼ਨਸ ਤਿਆਰ ਕਰਿਆ ਜਾਵੇ ਬਈ ਹਨਾ, ਬਿਜ਼ਨਸ ਸੈਟਅਪ ਚਲਾਇਆ ਜਾਵੇ ਬਈ ਪੰਜਾਬ ਦੇ ਵਿੱਚ ਰਹਿ ਕੇ, ਇਹ ਫੂਡ ਵੈਨ ਵਾਲਾ ਬਿਜ਼ਨਸ ਤੁਸੀਂ ਚਲਾ ਸਕਦੇ ਹੋਗੇ ਪੰਜਾਬ ਦੇ ਵਿੱਚ ਰਹਿ ਕੇ ਬਹੁਤ ਘੱਟ ਪੈਸਿਆਂ ਦੇ ਵਿੱਚ ਬਈ। ਅਸੀਂ ਧਨੌਲੇ ਸ਼ਹਿਰ ਦੇ ਵਿੱਚ ਖੜੇ ਆ ਬਈ, ਤੇ ਬਾਈ ਨੇ ਇਹ ਜਿਹੜੀ ਫੂਡ ਵੈਨ ਆ ਜਿਹੜੀ ਪੂਰੀ ਇਹ ਤਿਆਰ ਕਰੀ ਹੈਗੀ, ਤੇ ਬਾਈ ਤੋਂ ਪੁੱਛੋ ਵੀ ਕਿੰਨੇ ਕੁ ਟਾਈਮ 'ਚ ਤਿਆਰ ਹੋਈ ਆ ਤੇ ਕਿੰਨੇ ਕੁ ਪੈਸੇ ਅੰਦਾਜ਼ਾ ਇਹਦੇ ਤੇ ਲੱਗ ਸਕਦੇ ਨੇ ਹਨਾ, ਤੇ ਕੀ ਕੁਛ ਇਹਦੇ ਵਿੱਚ ਆਪਾਂ ਐਡ ਆਨ ਕਰ ਸਕਦੇ ਹੈਗੇ। ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਬਾਈ ਜੀ।
ਬਈ ਆਪਾਂ ਧਨੌਲੇ ਸ਼ਹਿਰ 'ਚ ਖੜਿਆ, ਤੁਹਾਡਾ ਧਨੌਲਾ ਸ਼ਹਿਰ ਆ ਨਾ ਜੀ ਅੱਜ।
ਹਾਂਜੀ ਹਾਂਜੀ।
ਤੇ ਜਿਹੜੀ ਤੁਸੀਂ ਆਹ ਫੂਡ ਵੈਨ ਬਈ ਤਿਆਰ ਕਰੀ ਹਨਾ, ਮੈਂ ਇਹ ਗੱਲ ਕਰਾਂ ਹਨਾ, ਬਹੁਤ ਵਧੀਆ ਬਈ ਹਨਾ, ਜਿਹੜੇ ਆਪਣੇ Punjabi ਭਰਾ ਜਿਹੜੇ ਕੰਮ ਕਰਨਗੇ ਬਈ ਹਨਾ, ਉਰੇ ਰਹਿ ਕੇ ਇੱਕ ਚੰਗੇ ਪੈਸੇ ਕਮਾ ਸਕਦੇ ਆ ਹਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਜਿੱਦਾਂ ਇਹ ਫੂਡ ਵੈਨ ਆ, ਇਹ ਤਾਂ ਸੇਲ ਤੇ ਹੈ ਨਹੀਂ, ਇਹ ਬੰਦੇ ਨੇ ਬਣਵਾਈ ਆ ਨਵੀਂ ਹਨਾ, ਮੈਂ ਪਹਿਲਾਂ ਬਾਈਆਂ ਨੂੰ ਕਹਿਤਾ।
ਨਹੀਂ। ਹਾਂਜੀ ਹਾਂਜੀ।
ਤੇ ਬਈ ਜਿਹੜੀ ਇਹ ਜਿਵੇਂ ਤਿਆਰ ਕਰੀ ਆ ਬਈ ਹਨਾ, ਆ 2-3 ਦਿਨ ਹੋ ਗਏ ਡਿਲੀਵਰੀ ਦਿੱਤੀ ਨੂੰ ਨਾ, 2-3 ਦਿਨ ਹੋ ਗਏ ਬਈ ਬਾਈ ਨੂੰ ਲੈ ਕੇ ਗਏ ਨੂੰ, ਉਦੋਂ ਧਾਰੀ ਲੈ ਕੇ ਆਏ ਵੀ ਅਸੀਂ ਇੱਕ ਵੀਡੀਓ ਸ਼ੂਟ ਕਰਨੀ ਹੈਗੀ।
ਹਾਂਜੀ। ਹਾਂਜੀ ਬਾਈ ਜੀ। <laughs>
ਤੇ ਕਿਉਂਕਿ ਆਪਣੇ ਭਰਾਵਾਂ ਨੂੰ ਵੀ ਦੱਸਿਆ ਵੀ ਹਨਾ ਵੀ ਚਲੋ ਬਾਈ ਨੇ ਤਾਂ ਧਨੌਲੇ 'ਚ ਕੰਮ ਕਰਨਾ, ਕੋਈ ਹੋਰ ਕਿਸੇ ਜਗ੍ਹਾ ਤੇ ਕਿਸੇ ਨੇ ਕੰਮ ਕਰਨਾ, ਤਾਂ ਤੁਸੀਂ ਇਦਾਂ ਦੀ ਤਿਆਰ ਕਰਾ ਸਕਦੇ ਹੋ ਘੱਟ ਪੈਸੇ ਲਾ ਕੇ। ਵੱਧ ਦਾ ਬਾਈ ਜਿੰਨਾ ਮਰਜ਼ੀ ਹਨਾ, ਅਸੀਂ ਜਿਵੇਂ ਇੱਕ ਵਾਰ ਦਿਖਾਇਆ ਸੀਗਾ 15 ਲੱਖ ਰੁਪਏ ਦੀ ਫੂਡ ਵੈਨ ਦੀ ਸੀ, ਤੇ ਇਹ ਜਿਵੇਂ ਇਹ ਆ ਬਾਈ ਇੱਕ ਅੰਦਾਜ਼ਾ ਹਨਾ, ਇੱਕ ਕਦੀ ਘੱਟ ਪੈਸੇ ਹਨਾ, ਕਦੀ ਕਿੰਨੇ ਕੁ ਪੈਸੇ 'ਚ ਤਿਆਰ ਹੋ ਜਾਂਦੀ ਹੈ ਇਹ?
ਇਹ ਬਈ ਲਗਭਗ 1.25 ਲੱਖ ਚ ਤਿਆਰ ਹੋ ਗਈ ਸੀ।
1.25 ਲੱਖ ਰੁਪਏ, ਜਿਹੜੇ ਵਿੱਚ ਸਾਰਾ ਇਕਵਿਪਮੈਂਟ ਪਏ ਨੇ ਵਿੱਚ ਹੀ ਸਾਰਾ ਕੁਝ ਲਾ ਕੇ, ਕਿ ਇਕੱਲੀ ਵੈਨ?
ਹਾਂਜੀ ਹਾਂਜੀ। ਨਹੀਂ, ਇਨਵਰਟਰ ਤੇ ਇੱਕ ਫਰਾਇਰ ਲਾ ਕੇ ਜੀ।
ਹਾਂ, ਇਨਵਰਟਰ ਤੇ ਫਰਾਇਰ ਲਾ ਕੇ।
ਬਾਕੀ ਲਾਈਟਾਂ, ਟਿਊਬਾਂ ਅੰਦਰਲੇ ਪਾਸੇ, ਬਿਜਲੀ ਦੀ ਫਿਟਿੰਗ ਇਹ ਵਿੱਚ ਹੀ ਹੈ ਜੀ।
ਹੂੰ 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 ਇਹ ਵਿੱਚ ਹੀ ਹੈ। ਠੀਕ ਆ। ਲੈ ਬਈ ਇਹਨਾਂ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾਊਂਗਾ ਸਾਰਾ ਕੁਝ ਹਨਾ, ਇਹ ਇਹਦੇ ਵਿੱਚ ਇਨਕਲੂਡ ਹੈਗਾ, ਜਿੱਦਾਂ ਲਾਈਟਾਂ ਲੱਗੀਆਂ ਹੋਈਆਂ ਨੇ ਹਨਾ, ਤੇ ਅੰਦਰ ਇਹਦੇ ਇਨਵਰਟਰ ਵੀ ਹੈਗਾ, ਇੱਕ ਫਰਾਇਰ ਪਿਆਗਾ, ਤੇ ਇਹ ਸਾਰਾ ਕੁਝ ਇਨਕਲੂਡ ਹੈ ਵਿੱਚ, ਬੋਰਡ, ਸਵਿਚ ਬੋਰਡ ਲੱਗੇ ਹੋਏ ਆ, ਸਲੈਬਾਂ ਲੱਗੀਆਂ, ਸਾਰਾ ਕੁਝ ਇਹਦੇ ਵਿੱਚ ਜਿਹੜਾ ਬਾਈ ਨੇ ਲਾਇਆ। ਅੱਛਾ ਬਾਈ, ਕਿਹੜੀ ਸ਼ੀਟ ਦਾ ਜਿਹੜਾ ਬਣਿਆ ਹੋਇਆ ਇਹ?
ਇਹ ਵੀਰੇ ਜਿਸ ਦੀ ਚਾਦਰ ਬਾਹਰਲੇ ਪਾਸੇ ਲੱਗੀ ਹੋਈ ਹੈ, ਅੰਦਰਲੇ ਪਾਸੇ ਸਾਰਾ ਸਟੀਲ ਮੈਟਲ ਹੈ।
ਠੀਕ ਹੈ, ਠੀਕ ਹੈ।
ਭੱਠੀਆਂ ਦੋ ਲੱਗੀਆਂ ਹੋਈਆਂ ਨੇ ਵੀਰੇ।
ਹਾਂ ਹਾਂ ਹਾਂ, ਇਹ ਪੱਠੀਆਂ ਵਿੱਚ ਹੀ ਦਵਾਂਗੇ।
ਹਾਂਜੀ ਹਾਂਜੀ।
ਠੀਕ ਆ, ਮੈਂ ਬਾਈ ਨੂੰ ਕਹਦਾ ਇੱਕ ਵਾਰ ਪ੍ਰੋਪਰ ਦਿਖਾ ਦਿਓ ਬਾਈ ਨਾ, ਪੱਠੀਆਂ ਵੀ ਜਿਹੜੀ ਵਿੱਚ ਵਿੱਚ ਲੱਗੀਆਂ ਹੋਈਆਂ ਨੇ। ਤੇ ਇਹ ਬਾਈ ਨੇ ਇਹਦੇ ਤੇ ਬਾਈ ਕਿਹੜਾ ਕਿਹੜਾ ਕੰਮ ਕਰਨਾ ਸੀਗਾ ਜਿਹਦੇ ਆਪਾਂ ਦਿਖਾਇਆ ਇਹ?
ਇਹਦੇ ਵਿੱਚ ਵੀਰੇ ਬਰਗਰ, ਮੋਮੋਜ਼, ਟਿੱਕੀ ਤੇ ਹੋਰ ਅਲੱਗ-ਅਲੱਗ ਆਈਟਮਾਂ ਨੇ ਵੀਰੇ।
ਹਾਂ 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 ਹਾਂ, ਠੀਕ ਹੈ। ਹੂੰ ਹੂੰ ਹਾਲੇ ਤਾਂ 2 ਦਿਨ ਹੋਏ ਨੇ, ਮਤਲਬ ਵੀ ਤੁਸੀਂ ਕਿਹਾ ਵੀ ਬਾਈ ਨੂੰ ਡਿਲੀਵਰੀ ਦਿੱਤੀ ਸੀ ਇਹਦੀ ਗੱਡੀ ਦੀ, ਤੇ 2 ਦਿਨਾਂ ਦੇ ਵਿੱਚ ਕਿਵੇਂ ਰਿਸਪੌਂਸ ਮਿਲਿਆ ਬਾਈ ਨੂੰ?
ਦੋ ਦਿਨ ਹੋ ਗਏ ਵੀਰੇ। ਬਹੁਤ ਵਧੀਆ ਵੀਰੇ, ਵਾਰੀ ਨਹੀਂ ਆ ਰਹੀ ਬਾਈ ਨੂੰ।
ਅੱਛਾ, ਬਾਈ ਨੇ ਬਾਹਰ ਹੀ ਨਹੀਂ ਆ ਰਹੀ, ਹੁਣ ਸ਼ਾਮ ਨੂੰ ਫੇਰ ਲੈ ਜੂਗਾ ਨਾ।
ਸ਼ਾਮ ਨੂੰ ਫੇਰ ਬਸ ਹੁਣ ਜਾ ਰਹਾ ਬਾਈ ਨੇ, ਆਪਾਂ ਤਾਂ ਬਸ ਧਾਰੀ ਲੈ ਆਏ।
ਠੀਕ ਹੈ, ਧਾਰੀ ਲੈ ਕੇ ਆਏ ਸੀਗੇ।
ਹਾਂ ਜੀ ਹਾਂ,
ਠੀਕ ਹੈ। ਤੇ ਬਈ ਇਹ ਨਾ ਇਹ ਹੈ ਨਾ ਤੁਸੀਂ ਵੈਨ ਤਿਆਰ ਕਰਾ ਸਕਦੇ ਹੋ। ਅੱਛਾ, ਇਹਦੇ ਚਾਰੇ ਪਾਸੋਂ ਖੁੱਲਦੀ ਆ ਇਹ।
ਚਾਰੇ ਪਾਸੇ ਵੀਰੇ।
ਠੀਕ ਹੈ।
ਹਾਂਜੀ
ਇਹ ਤਾਂ ਹੋ ਗਈ ਜਿੱਦਾਂ ਨਾ ਜਿੱਦਾਂ ਸਰਵਿੰਗ ਕਰਨੀ ਜਾਂ ਕਿਸੇ ਨੇ ਵੈਸੇ ਹੀ ਖੜ ਕੇ ਖਾਣਾ ਹਨਾ, ਕਈ ਵਾਰੀ ਨਹੀਂ ਹੁੰਦਾ, ਤੇ ਬਾਹਰ ਅਗਲਾ ਜਿੱਦਾਂ ਕਿਸੇ ਜਗ੍ਹਾ ਤੇ ਖੜ ਕੇ ਆਪਣਾ ਸਟੂਲ ਵਗੈਰਾ ਲਾਉਣੇ ਉਹ ਲਾ ਸਕਦਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਉੱਪਰ ਵੀ ਆਪਾਂ ਕੁਝ ਰੱਖ ਸਕਦੇ ਆ ਬਾਈ ਇਹਦੇ ਸਮਾਨ ਸਮੂਨ ਰੱਖਣ ਨੂੰ?
ਹਾਂਜੀ। ਉੱਪਰਲੇ ਪਿੱਛੇ ਵੀਰੇ, ਅੰਦਰਲੇ ਪਾਸੇ ਆ, ਉਹ ਦਿੱਤੀ ਵੀ ਆਪਾਂ ਸੈਲਫ ਸਾਰੀ।
ਅੱਛਾ, ਉਹ ਉੱਪਰਲੀ ਆਹ ਸੈਲਫ ਆ।
ਹਾਂ, ਇਹਦੇ ਵਿੱਚ ਜਿੰਨਾ ਮਰਜ਼ੀ ਮਟੀਰੀਅਲ ਸਟੋਰ ਕਰ ਸਕਦਾ ਬੰਦਾ।
ਠੀਕ ਹੈ, ਜਿਵੇਂ ਕੋਈ ਉਹ ਉੱਪਰ ਨਾ।
ਬਾਕੀ ਨੀਚੇ ਸਾਰੀ ਸਪੇਸ ਖੁੱਲੀ ਹੈ।
ਹੂੰ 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 ਠੀਕ ਹੈ, ਜਗ੍ਹਾ ਹੈ, ਦੋ ਦੋ ਜਾਣੇ ਖੜ ਕੇ ਕੰਮ ਕਰ ਸਕਦੇ ਨੇ ਪੂਰਾ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਵੀਰੇ।
ਠੀਕ ਹੈ ਬਾਈ। ਲੈ ਬਈ ਹਨਾ, ਇਹ ਵੀ ਤੁਸੀਂ ਦੇਖ ਸਕਦੇ ਬਈ, ਦੋ ਜਾਣੇ ਵਧੀਆ ਖੜ ਕੇ ਕੰਮ ਕਰ ਸਕਦੇ ਆ। ਇੱਧਰ ਹੀ ਬਈ ਆਪਾਂ ਦਿਖਾ ਦਈਏ ਮਾੜਾ ਜਿਹਾ, ਆ ਜਾਓ।
ਨੀਚੇ ਸਾਰਾ ਮਟੀਰੀਅਲ ਆਪਾਂ ਜੋ ਵੀ ਹੁੰਦਾ ਆਪਣਾ ਉਹ ਸਾਰਾ ਕੁਝ ਰੱਖ ਸਕਦੇ ਹਾਂ।
ਹੂੰ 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 ਠੀਕ ਹੈ ਜੀ। ਓਕੇ ਬਾਈ, ਆ ਜਾਓ ਬਾਈ, ਦਿਖਾ ਬਾਈ। ਇੱਕ ਨਾ ਐਪਰੀਸ਼ੀਏਸ਼ਨ ਜ਼ਰੂਰ ਦੇ ਦਿਆ ਕਰੋ ਬਾਈ ਹਨਾ, ਬਾਈ ਹੋਰੀ ਕੰਮ ਕਰਦੇ ਨੇ, ਵਧੀਆ ਕੰਮ ਕਰਦੇ ਨੇ। ਜੇ ਮੈਂ ਕਹਿਣਾ ਹੁੰਦਾ ਵੀ ਹਨਾ ਵੀ ਯਾਰ ਭਈਏ ਭਜਾਓ ਪੰਜਾਬ ਬਚਾਓ ਹਨਾ, ਚਲੋ ਭਜਾਉਣ ਵਾਲੀ ਗੱਲ ਪਤਾ ਨਹੀਂ ਭੱਜਣਗੇ ਜਾਂ ਨਹੀਂ ਭੱਜਣਗੇ, ਵੀ ਆਪ ਹੀ ਅਗਰ ਤੁਸੀਂ ਕੰਮ ਕਰ ਲਓ ਬਾਈ ਹਨਾ ਉਰੇ ਤਾਂ ਜ਼ਿਆਦਾ ਵਧੀਆ ਬਾਈ ਹਨਾ। ਹੁਣ ਆਹ ਦੇਖੋ ਬਈ, ਇੰਨਾ ਕਲੀਨਿੰਗ ਵਾਲਾ ਸਿਸਟਮ ਆ ਪੂਰਾ, ਸਾਫ ਸਫਾਈ ਉਰੇ ਰੱਖੀ ਹੋਈ ਆ, ਸਟੀਲ ਦਾ ਸਾਰਾ ਕੁਝ ਜਿਹੜਾ ਬਣਿਆ ਹੋਇਆ ਬਈ। ਉੱਥੇ ਤਾਂ ਇੰਨੀ ਸਫਾਈ ਵੀ ਨਹੀਂ ਹੁੰਦੀ ਜਿੰਨੀ ਆਪਾਂ ਉਰੇ ਸਫਾਈ ਦੇ ਨਾ ਚੈੱਕ ਕਰੋ ਬਈ ਹਨਾ। Punjabi ਬੰਦਾ ਵੱਧ ਸਫਾਈ ਦਿੰਦਾ ਬਈ ਹਨਾ ਬਈ।
ਹਾਂਜੀ ਹਾਂਜੀ ਹਾਂਜੀ
ਤੇ ਆਹ ਚੀਜ਼ ਤੁਸੀਂ ਦੇਖ ਸਕਦੇ ਹੋ ਬਈ ਨਾ, ਇਹ ਤਾਂ ਤੁਹਾਡਾ ਫਰਾਇਰ ਹੋ ਗਿਆ ਜਿਹੜਾ ਵਿੱਚ ਐਡ ਮਿਲੂਗਾ।
ਹਾਂਜੀ
ਆ ਇਧਰ ਦੋ ਭੱਠੀਆਂ ਹੋ ਗਈਆਂ ਤੁਹਾਡੀਆਂ, ਠੀਕ ਆ। ਇੱਕ ਆ ਪਿੱਛੇ ਪਈ ਆ ਤੇ ਆ ਨੀਚੇ ਤੁਹਾਡਾ ਆ ਇਨਵਰਟਰ ਪਿਆ ਬਈ ਹਨਾ, ਇਹ ਹੋ ਗਿਆ, ਇਹ ਤੁਹਾਨੂੰ ਨਾਲ ਮਿਲੂਗਾ, ਵਿੱਚ ਇਹਦੇ ਐਡ ਹੋਊਗਾ।
ਹਾਂਜੀ
ਆ ਸਵਿਚ ਬੋਰਡ ਹੋ ਗਏ, ਆ ਉੱਪਰਲੀਆਂ ਸਲੈਬਾਂ ਹੋ ਗਈਆਂ, ਆ ਲਾਈਟਾਂ ਹੋ ਗਈਆਂ, ਇਹ ਸਾਰਾ ਕੁਝ ਵਿੱਚ ਲੱਗਿਆ ਲਗਾਇਆ ਤੁਹਾਨੂੰ ਮਿਲੂਗਾ। ਬਾਹਰਲੀ ਲਾਈਟਾਂ ਵੀ ਹੋ ਗਈਆਂ ਹਨਾ ਵੀਰੇ।
ਹਾਂਜੀ ਹਾਂਜੀ।
ਹੂੰ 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 ਠੀਕ ਆ, ਇਹ ਹੋ ਗਿਆ। ਤੇ ਉਹੀ ਗੱਲ ਜਿੱਦਾਂ ਨਾ ਵੀ ਮੈਂ ਤੁਹਾਨੂੰ ਦੱਸਿਆ ਵੀ ਅਗਰ ਕੋਈ ਗੱਡੀ ਤੁਹਾਡੇ ਲਈ ਕੋਈ ਵੀ ਮਰੂਤੀ ਆ, ਕੁਝ ਵੀ ਆ ਨਾ, ਤਾਂ ਹਾਂ ਹਾਂ ਠੀਕ ਆ, ਛੋਟੇ ਹਾਥੀ ਦੇ ਵਿੱਚ ਵੀ ਆਪਾਂ ਕਰ ਸਕਦੇ ਆ।
ਕੋਈ ਛੋਟਾ ਹਾਥੀ ਵਗੈਰਾ ਵਿੱਚ ਫਿਟਿੰਗ ਕਰਾਉਣੀ ਆ, ਉਹ ਵੀ ਹੋ ਜੂਗੀ। ਹਾਂਜੀ
ਇਹ ਬਾਹਰੋਂ ਤੁਸੀਂ ਜਿੰਦਾ ਲੱਗਦਾ ਕਰਤਾ।
ਹਾਂਜੀ, ਲੌਕ ਲੱਗਦਾ ਜੀ,
ਠੀਕ ਆ। ਤੇ ਕੋਈ ਵੀ ਗੱਡੀ ਜਿੱਦਾਂ ਨਾ ਵੀ ਜਿੱਦਾਂ ਬਾਈ ਨੇ ਕਿਹਾ ਛੋਟਾ ਹਾਥੀ ਹੋ ਗਿਆ ਨਾ, ਉਹਦੇ ਹਿਸਾਬ ਨਾਲ ਇਹਦੀ ਹੁੱਕ ਦਾ ਮੂੰਹ ਹੋ ਜਾਊਗਾ ਬਾਈ ਹਨਾ, ਉਹਦੇ ਫਿਟਿੰਗ ਹੋ ਜਾਊਗੀ ਜਾਂ ਉਹਦੇ ਹਾਥੀ ਦੇ ਉੱਤੇ ਵੀ ਕਰ ਦੋਗੇ।
ਉਹਦੇ ਉੱਪਰ ਵੀ ਲੱਗ ਜੂਗੀ, ਉੱਪਰ ਹੀ ਲੱਗ ਜੂ। ਹਾਂ, ਸੈਟਅਪ ਸਾਰਾ ਉੱਪਰ ਹੀ ਹੋ ਜੂਗਾ,
ਹੂੰ ਹੂੰ ਠੀਕ ਆ ਬਾਈ। ਅੱਛਾ, ਜਿੱਦਾਂ ਕਈ ਹੁੰਦੇ ਕੁਲਫੀ ਵਾਲੇ ਵੈਨਾਂ ਹੁੰਦੀਆਂ ਬਾਈ ਹਨਾ, ਉਹ ਵੀ ਐਡ ਆਪਾਂ ਕਰ ਦਾਂਗੇ।
ਉਹ ਵੀ ਹੋ ਜਾਣਗੇ। ਹਾਂਜੀ ਹਾਂਜੀ ਹਾਂਜੀ।
ਹੋਰ ਹੋਰ ਕੀ ਕੁਝ ਕੰਮ ਕਰਦੇ ਆਪਾਂ?
ਜਿਹੜਾ ਵੀ ਬਾਈ ਮਟੀਰੀਅਲ ਸਾਰਾ ਮਤਲਬ ਕਿ ਫੂਡ ਵੈਨ ਦੇ ਵਿੱਚ ਆ ਜਾਂਦਾ, ਕੋਈ ਕੁਲਫੀ ਵਾਲਾ, ਕੋਈ ਹੋਰ ਆਈਟਮ ਜੋ ਵੀ ਅਲੱਗ-ਅਲੱਗ ਬਣਦੀ ਆ, ਸਾਰੀ ਉਹਦੇ ਵਿੱਚ ਉਹੋ ਜਿਹੇ ਹਿਸਾਬ ਨਾਲ ਸੈਟਅਪ ਤਿਆਰ ਹੋ ਜੂਗਾ।
ਹਾਂ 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 ਹੂੰ ਹੂੰ ਇਹ ਤਾਂ ਚਲੋ ਹੋ ਗਿਆ ਇੱਕ ਵਾਰੀ ਕਿ ਛੋਟਾ ਹੋ ਗਿਆ ਹਨਾ ਬਈ ਹਨਾ, ਲੱਖ ਸਵਾ ਲੱਖ 1.5 ਲੱਖ ਤੱਕ ਦੇ ਬਜਟ ਦੀ ਹੋ ਗਈ।
ਹਾਂਜੀ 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 ਹਾਂਜੀ
ਜਿਵੇਂ ਅਸੀਂ ਕਈ ਵਾਰ ਦਿਖਾਉਣੇ ਹੁੰਦੇ ਆ ਵੀ ਉਹਦੇ ਵਿੱਚ 10 ਲੱਖ 15 ਲੱਖ 20 ਲੱਖ ਰੁਪਏ ਦੇ ਇੱਦਾਂ ਦੇ ਬਣੇ ਹੁੰਦੇ ਨੇ।
ਹਾਂਜੀ। ਉਹਦੇ ਵਿੱਚ ਅੱਡੋ ਅੱਡ ਉਹੋ ਜਿਹੇ। ਹਾਂ ਹਾਂਜੀ ਹਾਂਜੀ
ਉਹ ਵੀ ਬਣਾ ਦਾਂਗੇ ਆਪਾਂ, ਜਿਵੇਂ ਇੱਕ ਟਰਾਲੀ ਦਾ ਬੇਸ ਬਣਿਆ ਹੁੰਦਾ ਨਾ।
ਹਾਂਜੀ ਹਾਂਜੀ, ਸਾਰਾ ਕੁਝ ਤਿਆਰ ਹੋ ਜੂਗਾ ਜੀ।
ਹੂੰ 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 ਠੀਕ ਹੈ।
ਬਸ ਉਹਦੇ ਵਿੱਚ ਸਾਈਜ਼, ਲੰਬਾਈ ਚੌੜਾਈ ਉਹੋ ਜਿਹੇ ਹਿਸਾਬ ਨਾਲ ਡਬਲ ਪੋਰਸ਼ਨ ਤਿਆਰ ਕਰਨਾ, ਜੋ ਵੀ ਆਪਾਂ ਚੀਜ਼ ਅਗਲੇ ਦੇ ਮਨਪਸੰਦ ਦੀ ਹੁੰਦੀ ਆ, ਉਹ ਚੀਜ਼ ਤਿਆਰ ਕਰ।
ਹੂੰ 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 ਹਾਂ ਹਾਂ, ਜਿੱਦਾਂ ਕੁਝ ਜਿੱਦਾਂ ਲਗਜ਼ਰੀ ਕੁਝ ਬਣਾਉਣਾ ਹੋਵੇ ਉਹ ਵੀ ਸਾਰਾ ਕੁਝ ਹੋ ਜਾਣਾ।
ਹਾਂਜੀ ਹਾਂਜੀ, ਸਾਰਾ ਕੁਛ ਮਟੀਰੀਅਲ ਵਿੱਚ।
ਠੀਕ ਆ।
ਹਾਂਜੀ
ਤੇ ਬਾਈ ਇਕੱਲੀ ਇਹੀ ਨਹੀਂ ਹੈ ਨਾ, ਤਾਂ ਚਲੋ ਇੱਕ ਸੈਂਪਲ ਦੇ ਤੌਰ ਤੇ ਆਪਾਂ ਤੁਹਾਨੂੰ ਦਿਖਾਈ ਆ ਵੀ ਆਹ ਬਾਈ ਹੋਰਾਂ ਨੇ ਤਿਆਰ ਕਰੀ ਆ। ਆਪਣਾ ਕੰਮ ਸਾਧਨ ਦਿਖਾਉਣ ਦਾ, ਸਾਧਨ ਜਿੱਦਾਂ ਦਾ ਮਰਜ਼ੀ ਹੋਵੇ ਆਪਾਂ ਤੁਹਾਨੂੰ ਸਾਧਨ ਦਿਖਾ ਦਿੰਦੇ ਆ ਬਾਈ ਹਨਾ। ਹੁਣ ਇਹ ਵੀ ਇੱਕ ਤਰੀਕੇ ਦਾ ਸਾਧਨ ਹੈ, ਇਹ ਰੁਪਈਏ ਕਮਾਉਣ ਦਾ ਸਾਧਨ ਹੈ ਹਨਾ।
ਹਾਂਜੀ ਹਾਂਜੀ
ਤੇ ਬਾਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਭਰਾਵਾਂ ਤੱਕ ਜਿਨ੍ਹਾਂ ਲਵੇ ਹਨਾ ਤੁਹਾਨੂੰ ਲੱਗਦਾ ਵੀ ਯਾਰ ਜਿਨ੍ਹਾਂ ਨੂੰ ਕੋਈ ਕੰਮ ਕਰਨਾ ਚਾਹੀਦਾ ਲੱਖ 1.5 ਲੱਖ 2 ਲੱਖ ਲਾ ਕੇ ਬਈ ਹਨਾ, ਤਾਂ ਇਹ ਕੰਮ ਤੁਸੀਂ ਕਰਵਾ ਸਕਦੇ ਹੋ ਬਈ ਹਨਾ। ਆਪਣੇ Punjabi ਊਂ ਵੀ ਖਾਣ ਪੀਣ ਦੇ ਬਹੁਤ ਸ਼ੌਕੀਨ ਹੁੰਦੇ ਨੇ ਬਈ ਹਨਾ।
ਹਾਂਜੀ ਹਾਂਜੀ
ਤਾਂ ਤੁਸੀਂ ਬਈ ਜਿੱਦਾਂ ਦਾ ਮਰਜ਼ੀ ਹਨਾ, ਇਕੱਲਾ ਇਹ ਨਹੀਂ ਗਾ ਵੀ ਤੁਸੀਂ ਬਰਗਰਾਂ ਦਾ ਕਰਨਾ, ਹੋਰ ਕਈ ਚੀਜ਼ਾਂ ਨੇ ਵੀ ਖਾਣ ਵਾਲੀਆਂ, ਸਾਊਥ ਦੀਆਂ ਡਿਸ਼ਾਂ ਹੋ ਗਈਆਂ, ਇਹ ਹਲੇ ਆਪਣੇ ਉਰੇ ਉਨੀਆਂ ਆਈਆਂ ਨਹੀਂ ਹੈਗੀਆਂ ਜਿੰਨੀਆਂ ਬਈ ਹਨਾ ਲੋਕ ਪਸੰਦ ਵੀ ਕਰਦੇ ਨੇ।
ਹਾਂਜੀ।
ਤੇ ਇਹ ਬਈ ਤੁਸੀਂ ਬਾਈ ਤੋਂ ਤਿਆਰ ਕਰਾ ਸਕਦੇ ਹੋ। ਆਪਣੀ ਵਰਕਸ਼ਾਪ ਦਾ ਕੀ ਨਾਮ ਆ ਬਈ?
ਵਰਕਸ਼ਾਪ ਦਾ ਵੀਰੇ ਗੁਰੂ ਕਿਰਪਾ ਵਰਕਸ਼ਾਪ।
ਹਾਂਜੀ ਹਾਂ,
ਜਦੋਂ ਆਪਾਂ ਧਨੌਲੇ ਤੋਂ ਭਿੱਖੀ ਰੋਡ ਨੂੰ ਜਾਂਦੇ ਹਾਂ, ਬਸ ਰਸਤੇ ਦੇ ਵਿੱਚ ਆਉਂਦੀ ਹੈ ਜੀ।
ਹਾਂਜੀ ਹਾਂ, ਠੀਕ ਆ ਜੀ ਬਾਈ।
ਹਾਂਜੀ
ਲਓ ਬਾਈ, ਹੁਣ ਬਾਕੀ ਮੈਂ ਸ਼ਾਰਟ ਵੀ ਲਾ ਦਿੰਦਾ ਬਾਈ ਹਨਾ, ਵਿੱਚ ਐਡ ਕਰ ਦਿੰਦਾ, ਤੁਸੀਂ ਉਹ ਚੈੱਕ ਕਰ ਲਿਓ। ਬਾਈ ਹੋਰਾਂ ਦੀ ਵਰਕਸ਼ਾਪ ਦਾ ਇੰਟਰਫੇਸ ਇਹ ਆ ਤੇ ਇਹ ਤੁਸੀਂ ਤਿਆਰ ਕਰਵਾ ਸਕਦੇ ਹੋ। ਮੈਂ ਨੰਬਰ ਪਾਤਾ ਸਕਰੀਨ ਦੇ ਉੱਤੇ। ਹੋਰ ਤਾਂ ਕੁਛ ਹਲੇ ਆਪਾਂ ਕਹੀਏ ਵੀ ਇਹ ਹੈਗੇ ਇੱਕ ਨਾਰਮਲ, ਹੋਰ ਤਾਂ ਕੁਛ ਬਹੁਤਾ ਦਿਖਾਉਣ ਵਾਲਾ ਹੈ ਨਹੀਂ ਬਾਈ ਹਨਾ।
ਹਾਂਜੀ ਹਾਂਜੀ
ਵੀ ਇਹ ਤੁਸੀਂ ਤਿਆਰ ਕਰਾ ਸਕਦੇ ਹੋ ਜਿੱਥੇ ਤੁਹਾਨੂੰ ਆਪਾਂ ਕਹੀਏ ਮੀਂਹ ਕਣੀ ਇਹ ਉਹ ਸਭ ਤੋਂ ਬਚ ਸਕਦੇ ਹੋ ਬਈ ਤੁਸੀਂ ਬਣਾਉਂਦੇ ਵੇਲੇ ਹਨਾ।
ਹਾਂਜੀ, ਡਬਲ ਛੱਤ ਆ।
ਮੇਨ ਆਹੀ ਹੁੰਦਾ ਡਬਲ ਛੱਤ ਆ।
ਹਾਂ, ਪਹਿਲਾਂ ਉੱਪਰ ਚਾਦਰ, ਨੀਚੇ ਪਲਾਈਬੋਰਡ ਲਾ ਕੇ ਛੇਕ ਤੋਂ ਮਤਲਬ ਕੀ ਬਚਾਇਆ।
ਹੂੰ ਹਾਂ ਹਾਂ ਹਾਂ, ਠੀਕ ਆ। ਅੱਛਾ, ਇੱਕ ਨੀਚੇ ਦੀ ਮੈਂ ਗੱਲ ਕਰਾਂ, ਟਾਇਰ ਵਗੈਰਾ ਉਹ ਕੀ ਲਾਇਆ ਹੈ ਬਈ ਆਪਾਂ ਇਹਦੇ ਨੀਚੇ?
ਇਹ ਵੀਰੇ ਮਰੂਤੀ ਦਾ ਹਿੱਸਾ ਲਾਇਆ ਹੋਇਆ।
ਮਰੂਤੀ ਦਾ ਹਿੱਸਾ ਲਾਇਆ ਥੱਲੇ।
ਹਾਂਜੀ ਹਾਂ,
ਇੱਕ ਮਤਲਬ ਗੱਲ ਕਰਾਂ ਵੀ ਇਹ ਗੱਡੀ ਦੇ ਹਿੱਸੇ ਦੇ ਉੱਪਰ ਹੀ ਤਿਆਰ ਕਰੀ ਹੋਈ ਹੈ ਬਈ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰੀ ਮਜ਼ਬੂਤ ਆ ਵੀਰੇ।
ਠੀਕ ਹੈ, ਥੱਲੋਂ ਪੂਰੀ ਮਜ਼ਬੂਤ ਆ ਬਈ ਇਹ। ਠੀਕ ਹੈ ਜੀ। ਤੇ ਬਈ ਬਸ ਬਈ ਨੰਬਰ ਮੈਂ ਸਕਰੀਨ ਤੇ ਪਾਤਾ, ਤੁਸੀਂ ਵਿਜ਼ਿਟ ਕਰਕੇ ਇੱਕ ਵਾਰ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਜਿੱਦਾਂ ਦੀ ਮਰਜ਼ੀ ਫੂਡ ਵੈਨ ਜਾਂ ਕੁਝ ਹੋਰ ਵੀ ਅਗਰ ਤੁਸੀਂ ਤਿਆਰ ਕਰਵਾਉਣਾ ਤਾਂ ਬਾਈ ਉਹਨਾਂ ਤਿਆਰ ਕਰਾ ਸਕਦੇ ਹੋ। ਚੱਲੀਏ ਵੀਰੇ ਫਿਰ, ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ।